ਹਰਿ ਰਾਏ ਹਰਿ ਕ੍ਰਿਸ਼ਨ ਗੁਰ ਤੇਗ ਬਹਾਦਰ ਚੰਦ। ਦਸਵੇਂ ਗੋਬਿੰਦ ਸਿੰਘ ਗੁਰ ਨਮੋ ਚਰਨ ਅਰਬਿੰਦ। ਜਿਸ ਮੈਂ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਬੈਰਾਗ। ਗੁਰੂ ਗ੍ਰੰਥ ਸਾਹਿਬ ਉਦਦ ਬੰਦਉ ਕਰ ਅਨੁਰਾਗ। ਸ੍ਰੀ ਗੁਰੂ ਸ਼ਬਦ ਕਮਾਏ ਜਿਨ, ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ, ਸਿਰ ਚਰਨਨ ਪਰ ਧਾਰ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਘਨ ਬਿਨਾਸਨ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਇਹ ਸੰਤਾਂ ਦਾ ਸਮਾਗਮ ਹੈ ਤੇ ਸੰਤ ਦੀ ਵਿਆਖਿਆ ਕਰਨ ਤੋਂ ਪਹਿਲਾਂ ਗ੍ਰੰਥੀ ਸਿੰਘ ਨੇ ਅਨਾਉਂਸਮੈਂਟ ਕੀਤੀ ਹੈ, ਸੰਗਤਾਂ ਨੂੰ ਗੁਰੂ ਦਰਬਾਰ ਵਿੱਚ ਆਓ। ਮੈਂ ਇੱਥੋਂ ਹੀ ਆਪਣੇ ਵਿਚਾਰ ਆਰੰਭ ਕਰਾਂ ਔਰ ਮੈਂ ਉਹਨਾਂ ਰਾਗੀ ਸਿੰਘਾਂ ਦੇ ਕੋਲ ਪੰਕਤੀ ਪੜ੍ਹੀ ਸੀ, ਸਾਚੇ ਕਾ ਗਾਹਕ ਵਿਰਲਾ ਕੋ ਜਾਣ। ਜਿਹੜਾ ਸੱਚ ਹੈ ਨਾ, ਇਹਦਾ ਗਾਹਕ ਵਿਰਲਾ ਹੈ। ਆਪਾਂ ਬਹੁਤੇ ਝੂਠ ਦੇ ਗਾਹਕ ਹਾਂ। ਲਫ਼ਜ਼ ਮੈਂ ਕੌੜਾ ਕਹਿਣ ਲੱਗਾ, ਪਰ ਹੈ 100% ਸੱਚਾ। ਜੇ ਇੱਥੇ ਗਾਉਣ ਤੇ ਗਾਉਣ ਵਾਲੀ ਆਉਂਦੀ ਨਾ, ਖਲੋਣ ਨੂੰ ਥਾਂ ਨਹੀਂ ਸੀ ਮਿਲਣਾ। ਜੇ ਗਾਉਣ ਤੇ ਗਾਉਣ ਵਾਲੀ ਕੋ ਆਉਂਦੀ ਨਾ, ਵੀ ਜਿਹੜੇ ਚੰਗੇ ਮਾੜੇ ਜੋ ਬੋਲੀ ਜਾਏ, ਇੱਥੇ ਥਾਂ ਨਹੀਂ ਸੀ ਮਿਲਣਾ। ਲੇਕਿਨ ਇੱਥੇ ਆਪਾਂ ਗੁਰਬਾਣੀ ਤੇ ਗੁਰਮਤਿ ਵਿਚਾਰਾਂ ਕਰਨੀ, ਇਹਨੂੰ ਅੰਦਰ ਲੰਘਾਵੇਗਾ ਕੌਣ?
ਗੁਰਮੁਖੋ, ਇਹ ਪਟਨਾ ਸਾਹਿਬ ਦਾ ਸਾਖੀ ਹੈ। ਭਾਈ ਮਰਦਾਨੇ ਨੂੰ ਭੁੱਖ ਲੱਗੀ ਤੇ ਭਾਈ ਸਾਹਿਬ ਭਾਈ ਮਰਦਾਨੇ ਨੇ ਬੇਨਤੀ ਕੀਤੀ, ਪਾਤਸ਼ਾਹ ਮੈਂ ਇਸ ਪੇਟ ਨੂੰ ਝੁਲਕਾ ਦੇਣਾ ਹੈ ਤੇ ਮੈਨੂੰ ਕੁਝ ਨਾ ਕੁਝ ਦਿਓ ਤਾਂ ਕਿ ਮੈਂ ਉਹਦੇ ਨਾਲ ਜਾ ਕੇ ਭੋਜਨ ਛਕ ਲਵਾਂ। ਇਹ ਮੈਂ ਟਾਈਮ ਪਾਸ ਲਈ ਨਹੀਂ ਕਹਿ ਰਿਹਾ, ਜਨਮ ਸਾਖੀ ਵਿੱਚ ਤੇ ਗੁਰੂ ਨਾਨਕ ਪ੍ਰਕਾਸ਼ ਵਿੱਚ ਇਹਦਾ ਵੇਰਵਾ ਮਿਲਦਾ ਹੈ। ਸਤਿਗੁਰੂ ਪਾਤਸ਼ਾਹ ਨੇ ਭਾਈ ਮਰਦਾਨੇ ਨੂੰ ਲਾਲ ਦਿੱਤਾ ਤੇ ਨਾਲ ਕਹਿਣ ਲੱਗੇ, ਭਾਈ ਮਰਦਾਨਿਆ ਧਿਆਨ ਨਾਲ ਵਰਤੀ। ਜਦੋਂ ਭਾਈ ਮਰਦਾਨੇ ਦੀ ਮੈਂ ਗੱਲ ਕਰਦਾ, ਗੁਰਮੁਖੋ ਕੋਈ ਕਰੇ ਜਾਂ ਨਾ ਕਰੇ, ਪਰ ਮੈਂ ਆਪਣਾ ਸਿਰ ਭਾਈ ਮਰਦਾਨੇ ਦੇ ਪੈਰਾਂ ਰੱਖ ਕੇ ਉਹਨੂੰ ਮੱਥਾ ਟੇਕਦਾ ਹਾਂ। ਪਤਾ ਨਹੀਂ ਇਹ ਮਨਮਤ ਤੇ ਗੁਰਮਤ ਹੈ। ਮਰਦਾਨਿਆ ਤੂੰ ਧੰਨ ਹੈ ਜਿਹਨੇ ਗੁਰੂ ਨਾਨਕ ਪਾਤਸ਼ਾਹ ਦੀ ਖੁਸ਼ੀ ਲਈ 52 ਸਾਲ ਕੀਰਤਨ ਕੀਤਾ ਤੇ ਗੁਰੂ ਕੋਲੋਂ ਪੈਸੇ ਨਹੀਂ ਮੰਗੇ। ਅੱਜ ਅਸੀਂ ਕਥਾ ਤੇ ਕੀਰਤਨ ਕਰਨ ਤੋਂ ਪਹਿਲਾਂ ਕਹਿੰਦੇ ਵੀ ਇੰਨੇ ਲਵਾਂਗੇ ਤੇ ਫਿਰ ਇੰਨਾ ਟਾਈਮ ਲਾਵਾਂਗੇ। ਪੁੱਛਦੇ ਵੀ ਕਿੰਨਾ ਟਾਈਮ, ਉਹ ਕਹਿੰਦੇ ਬਾਬਾ ਜੀ ਇੰਨਾ ਟਾਈਮ, ਤੇ ਆਪਾਂ ਕਹਿੰਦੇ ਇੰਨਾ ਲਵਾਂਗੇ। ਤੁਹਾਡਾ ਸੁਣ ਕੇ ਮਨ ਹੈਰਾਨ ਹੋ ਜਾਏਗਾ। ਕਿਸੇ ਕਥਾਵਾਚਕ ਨੂੰ ਆਖਿਆ ਤੇ ਉਹਨੇ ਆਖਿਆ ਮੈਂ 1.5 ਲੱਖ ਰੁਪਈਆ ਘੰਟੇ ਦੇ ਬੋਲਣ ਦਾ ਲਵਾਂਗਾ। ਇਹ ਸਾਡੀ ਹਾਲਤ ਜੇ। ਭਾਈ ਮਰਦਾਨੇ ਨੇ, ਗਰੀਬ ਆਦਮੀ ਹੈ, ਆ ਹੁਣ ਮੀਂਹ ਪਿਆ ਤੇ ਲੋਕਾਂ ਦੇ ਮਕਾਨ ਢਹਿ ਗਏ। ਜਦੋਂ ਗੁਰਮੁਖੋ ਟੀਵੀ ਵੇਖੀਦਾ ਨਾ ਤੇ ਭੁੱਬਾਂ ਨਿਕਲ ਜਾਂਦੀਆਂ ਨੇ, ਲੋਕੀ ਬਾਹਰ ਬੈਠੇ ਨੇ। ਭਾਈ ਮਰਦਾਨਾ ਗਰੀਬ ਘਰ ਵਿੱਚ ਪੈਦਾ ਹੋਇਆ। ਜਦੋਂ ਬੰਦੇ ਦੇ ਕਰਮ ਚੰਗੇ ਹੋਣ ਨਾ, ਉਦੋਂ ਬੰਦੇ ਦਾ ਢੋ ਢੁੱਕ ਜਾਂਦਾ ਹੈ। ਆ ਮੇਰੇ ਮੰਜੇ ਤੇ ਇੱਕ ਨੌਜਵਾਨ ਬੈਠਾ ਤੇ ਮੈਨੂੰ ਕਹਿੰਦਾ, ਗਿਆਨੀ ਜੀ, ਬਾਬਾ ਜੀ, ਤੁਸੀਂ ਸੰਤ ਕਰਤਾਰ ਸਿੰਘ ਦੇ ਕੋਲ ਕਿੱਡੀ ਕੁ ਉਮਰ ਚ ਆਏ? ਤੇ ਮੈਂ ਕਿਹਾ ਵੀ ਮੈਂ ਤਾਂ ਹਾਂ ਹੀ ਉਹਨਾਂ ਦਾ ਬੱਚਾ, ਮੈਂ ਤਾਂ ਜੰਮਦਾ ਉਹਨਾਂ ਦੇ ਕੋਲ ਆਇਆ ਸਾਂ। ਮੈਨੂੰ ਇਹ ਨਹੀਂ ਵੀ ਮੈਨੂੰ ਕਾਕੇ ਨੇ ਮਾੜੀ ਗੱਲ ਕਹੀ। ਕਹਿੰਦਾ ਵੀ ਬਾਬਾ ਜੀ ਤੁਸੀਂ ਸੰਤ ਕਰਤਾਰ ਸਿੰਘ ਦੀ ਗੱਲ ਕਰਦੇ ਹੋ ਤੇ ਤੁਸੀਂ ਕਿੱਡੀ ਕੁ ਉਮਰ ਚ ਉਹਨਾਂ ਕੋਲ ਆਏ? ਮੈਂ ਕਿਹਾ ਮੈਂ ਹਾਂ ਹੀ ਉਹਨਾਂ ਦਾ, ਤਾਂ ਮੈਂ ਤਾਂ ਜੰਮਿਆ ਉਹਨਾਂ ਦੇ ਹੱਥ ਵਿੱਚ ਆ। ਪਰ ਕਰਮ ਚੰਗੇ ਹੋਣ ਤੇ ਢੋ ਢੁੱਕਦਾ। ਮੇਰੇ ਪਿੰਡ ਵਿੱਚ ਮੇਰੇ ਕਿੰਨੇ ਭਰਾ ਭਾਈ ਹੋਣਗੇ, ਲੇਕਿਨ ਮੇਰੇ ਬਾਪ ਨੂੰ ਕਹਿਣਾ ਵੀ ਇਹ ਮੈਨੂੰ ਪੁੱਤ ਦੇ ਦੇ, ਇਹ ਮੇਰਾ ਹੋ ਗਿਆ, ਇਹ ਮੇਰੇ ਪੁਰਬਲੇ ਕਰਮ ਚੰਗੇ ਸਨ। ਆਪਾਂ ਧੀਆਂ ਪੁੱਤਾਂ ਵਾਲੇ ਆ ਤੇ ਆਪਾਂ ਕਹਿੰਦੇ ਕਾਕਾ ਕਮਾ ਤੇ ਖਾ, ਲੇਕਿਨ ਭਰਾ ਨੂੰ ਕਹਿਣਾ ਵੀ ਮੈਨੂੰ ਇਹ ਪੁੱਤ ਦੇ ਦੇ ਤੇ ਸਾਰੀ ਜਿੰਮਾ ਮੈਂ ਚੁੱਕਾਂਗਾ, ਇੱਥੇ ਮੇਰੀ ਸਿਆਣਪ ਨਹੀਂ, ਇੱਥੇ ਵਾਹਿਗੁਰੂ ਦੀ ਕਿਰਪਾ, ਢੋ ਢੁੱਕਦਾ।
ਗੁਰਮੁਖੋ, ਭਾਈ ਮਰਦਾਨੇ ਦੀ ਮਾਂ ਨੇ ਆਵਾਜ਼ ਮਾਰੀ, ਵੇ ਮਰ ਜਾਣਿਆ, ਇੱਕ ਬਾਬਾ ਨਾਨਕ ਹੈ, ਇਹ ਕਿਸੇ ਦੇ ਦੁੱਖ ਨੂੰ ਵੇਖ ਕੇ ਜਰ ਨਹੀਂ ਸਕਦਾ। ਉਸ ਬੇਬੇ ਨੂੰ ਆਖਿਆ, ਉਹਦਾ ਨਾਂ ਸੀ ਲੱਖੋ। ਭਾਈ ਮਰਦਾਨੇ ਦੀ ਮਾਤਾ ਦਾ ਨਾਮ ਮਾਤਾ ਲੱਖੋ ਤੇ ਪਿਓ ਦਾ ਨਾਮ ਬਦਰਾ ਹੈ। ਲੋਕਾਂ ਦੇ ਘਰੋਂ ਮੰਗ ਪਿੱਟ ਕੇ ਗੁਜ਼ਾਰਾ ਕਰਦੇ ਨੇ, ਕਲਾਣ ਕਰਨੀ ਉਹਨਾਂ ਦਾ ਧੰਦਾ ਸੀ। ਜਦੋਂ ਆਖਿਆ ਮਰ ਜਾਣਿਆ, ਬਾਬੇ ਨਾਨਕ ਤੋਂ ਗੱਲ ਜਰੀ ਨਾ ਗਈ। ਕਹਿਣ ਲੱਗੇ, ਬੇਬੇ ਇਹਨੂੰ ਇਹ ਨਾ ਕਹਿ। ਭਾਈ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਤੋਂ ਦੁਨਿਆਵੀ ਉਮਰ ਕਰਕੇ 10 ਸਾਲ ਵੱਡਾ ਸੀ। ਜਦੋਂ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਮਿੱਤਰਾਂ ਦੀ ਗੱਲ ਕਰਦੇ, ਇੱਕ ਭਾਈ ਤੇ ਇੱਕ ਭਾਈ ਮਰਦਾਨਾ ਤੇ ਇੱਕ ਭਾਈ ਬਾਲਾ। ਭਾਈ ਬਾਲਾ 3 ਸਾਲ ਵੱਡਾ ਹੈ, ਭਾਈ ਮਰਦਾਨਾ 10 ਸਾਲ ਵੱਡਾ ਹੈ। ਕਹਿਣ ਲੱਗੇ, ਬੇਬੇ ਨੂੰ ਇਹ ਨਾ ਕਹਿ ਮਰ ਜਾਣਾ। ਕਹਿਣ ਲੱਗੇ, ਪੁੱਤ ਨਾਨਕ ਕਿਉਂ ਨਾ ਆਖਾਂ, ਮੈਂ ਆਪਣੇ ਹੱਥਾਂ ਦੇ ਨਾਲ 6 ਤੋਰੇ ਨੇ ਇਹਦੇ ਭੈਣ ਭਰਾ, ਮੈਂ ਇਹਦਾ ਨਾਮ ਹੀ ਨਹੀਂ ਰੱਖਿਆ। ਤੇ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਬੇਬੇ ਇਹ ਦਾਨਾ ਮਰਦਾਨਾ ਹੈ। ਮਰਦਾਨੇ ਦਾ ਨਾਮ ਗੁਰੂ ਨਾਨਕ ਪਾਤਸ਼ਾਹ ਨੇ ਮਰਦਾਨਾ ਰੱਖਿਆ। ਆਪਾਂ ਗੁਰਮੁਖੋ ਕਿਸੇ ਨਾਲ 4 ਦਿਨ ਨਹੀਂ ਜਾਂਦੇ। ਜ਼ਿੰਦਗੀ ਪਰਯੰਤ ਉਹਨੇ ਗੁਰੂ ਨਾਨਕ ਪਾਤਸ਼ਾਹ ਦੀ ਰਹਿਮਤ ਨੂੰ ਪ੍ਰਾਪਤ ਕੀਤਾ। ਤੇ ਗੁਰੂ ਨਾਨਕ ਨੇ ਬਾਣੀ ਪੜੋ ਬਿਹਾਗੜਾ ਰਾਗ, ਬਿਹਾਗੜਾ ਮਰਦਾਨਾ ਪਹਿਲਾ। ਮਰਦਾਨਿਆਂ ਤੂੰ ਨੰਬਰ 1 ਹੈ। ਪਹਿਲੇ ਦਾ ਭਾਵ ਦਾ ਨੰਬਰ 1 ਦੇਸੀ ਜੜਕੀ ਬੋਲੀ 'ਚ। ਆਪਾਂ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਵੀ ਇੱਕ ਅੰਕ ਪੜ੍ਹਦੇ ਹਾਂ, ਮਰਦਾਨੇ ਦੇ ਨਾਲ ਵੀ ਇੱਕ ਅੰਕ ਪੜ੍ਹਦੇ ਹਾਂ। ਇਹਦਾ ਮਤਲਬ ਇਹ ਹੈ, ਮਰਦਾਨਿਆਂ ਤੂੰ ਤੇ ਮੈਂ ਇੱਕ ਆ, ਹੁਣ ਤੂੰ ਮੈਥੋਂ ਅੱਡ ਨਹੀਂ। ਇਹ ਮਾਣ ਭਾਈ ਮਰਦਾਨੇ ਨੂੰ ਮਿਲਿਆ। ਗੁਰਦੇਵ ਨੇ ਉਹਨੂੰ ਲਾਲ ਦਿੱਤਾ ਤੇ ਕਹਿਣ ਲੱਗੇ, ਮਰਦਾਨਿਆਂ ਜੋ ਛਕਣਾ ਛਕ ਲਈ। ਮਰਦਾਨਾ ਸਾਡੇ ਵਰਗਾ ਕਾਹਲਾ ਨਹੀਂ, ਆਪਾਂ ਕਾਹਲੇ ਬਣੇ ਆ। ਇਹ ਗਿਆਨੀ ਗੋਨੀ ਰਾਗੀ ਤਾਂ ਲੱਗੇ ਰਹਿੰਦੇ ਨੇ, ਮਨਾ ਪਕੌੜੇ ਠੰਡੇ ਨਾ ਹੋਣ, ਪਹਿਲਾਂ ਚਾਹ ਪੀ ਕੇ ਆਈ ਤੇ ਨਾਲੇ ਪਕੌੜੇ, ਕਿਉਂਕਿ ਹਵਾ ਜੋ ਠੰਡੀ ਚੱਲਦੀ ਹੈ। ਬਹੁਤਿਆਂ ਨੇ ਇੱਥੇ ਆਉਣ ਦੀ ਬਜਾਏ ਉੱਥੇ ਅੱਗੇ ਜਾਣਾ ਹੈ। ਵੀ ਇਹ ਗਿਆਨੀਆਂ ਦਾ ਕੰਮ ਰੌਲਾ ਪਾਉਣਾ, ਇਹਨਾਂ ਦਾ ਕੰਮ ਭੌਂਕਣਾ। ਇਹ ਵੀ ਕਹਿ ਦਿੰਦੇ, ਸਾਨੂੰ ਵੀ ਕਹਿ ਦਿੰਦੇ ਜੇ, ਇਹ ਬੋਲੀ ਜਾਂਦੇ ਨੇ। ਆਪਾਂ ਪਹਿਲਾਂ ਇਉਂ ਕਰੀਏ, ਪਕੌੜੇ ਠੰਡੇ ਨਾ ਹੋ ਜਾਣ ਤੇ ਚਾਹ ਪੀ ਲਈਏ। ਮਿੱਤਰਾ, ਉਹ ਪਕੌੜੇ ਤੇ ਚਾਹ ਰੋਜ਼ ਮਿਲੇਗੀ, ਲੇਕਿਨ ਨਾਮ ਬਾਣੀ ਰੋਜ਼ ਨਹੀਂ ਮਿਲਦੀ। ਇਹਨੂੰ ਸੰਭਾਲਣ ਦਾ ਯਤਨ ਕਰੋ।
ਸਰੰਜਾਮ ਲਾਗ ਭਵਜਲ ਤਰਨ ਕੈ, ਇਹ ਰੋਜ਼ ਪਾਠ ਕਰਦੇ ਆ ਪਰਿਆ। ਸਰੰਜਾਮ ਲਾਗ ਭਵਜਲ ਤਰਨ ਕੈ, ਸਰੰਜਾਮ ਤੋਂ ਭਾਵ ਉਪਰਾਲਾ ਕਰ ਸੰਸਾਰ ਸਾਗਰ ਤੋਂ ਬੰਨੇ ਹੋਣ ਦਾ। ਜਨਮ ਬਿਰਥਾ ਜਾਤ ਰੰਗ ਮਾਇਆ ਕੇ, ਇਹ ਮਾਇਆ ਦੀ ਪਕੜ ਕਰਕੇ ਗੁਰਮੁਖਾ ਤੇਰਾ ਜਨਮ ਇਵੇਂ ਤੁਰਿਆ ਜਾਂਦਾ। ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੀਆਂ ਪੰਕਤੀਆਂ ਨੇ, ਬਹਿਤੀ ਜਾਤ ਕਦੇ ਨਜ਼ਰ ਨਾ ਧਾਰਤ, ਮਾਇਆ ਮੋਹ ਬੰਧੇ ਨਿਤ ਪਾਰਚ, ਮਾਧਵੇ ਭਜ ਦਿਨ ਨਿਤ ਰੈਣੀ, ਜਨਮ ਪਦਾਰਥ ਜੀਤ ਹਰ ਸਰਨੀ। ਗੁਰਮੁਖਾ ਜਿਵੇਂ ਨਿਵਾਣ ਨੂੰ ਪਾਣੀ ਵਹਿੰਦਾ ਨਾ, ਤੇਰੀ ਜ਼ਿੰਦਗੀ ਦੇ ਪਲ ਇਉਂ ਤੁਰੇ ਜਾਂਦੇ ਨੇ, ਤੇ ਇਹਨੂੰ ਸੰਭਾਲਣ ਦਾ ਯਤਨ ਕਰ, ਸਰੰਜਾਮ ਲਾਗ ਭਵਜਲ ਤਰਨ ਕੇ। ਮੈਂ ਆਪਣੇ ਚਾਚਾ ਜੀ ਦੇ ਕੋਲੋਂ ਵੇਦਾਂਤ ਪੜ੍ਹਿਆ ਹੈ। ਆਪਾਂ ਗੁਰਬਾਣੀ 'ਚ ਇੱਕ ਲਫ਼ਜ਼ ਪੜ੍ਹਦੇ ਹਾਂ, ਭਾਈ ਗੁਰਦਾਸ ਦੀਆਂ ਵਾਰਾਂ ਵਿੱਚ ਪੜ੍ਹਦੇ ਹਾਂ, ਦਸਮ ਪਾਤਸ਼ਾਹ ਦੀ ਬਾਣੀ 'ਚ ਆਉਂਦਾ, ਅਲਪਹਾਰ ਸੁਲਪ ਸੀ ਨਿੰਦਰਾ, ਦਇਆ ਛਿਮਾ ਤਨ ਪ੍ਰੀਤ, ਸੀਲ ਸੰਤੋਖ ਸਦਾ ਨਿਰਬਾਹਿ ਵੋ ਹਵੇ ਵੋ ਤ੍ਰਿਗੁਣ ਅਤੀਤ। ਭਾਈ ਸਾਹਿਬ ਭਾਈ ਗੁਰਦਾਸ ਦੀਆਂ ਵਾਰਾਂ ਵਿੱਚ ਪੰਕਤੀ ਆਉਂਦੀ ਹੈ, ਹਉ ਤਿਸ ਘੋਲ ਘੁਮਾਇਆ, ਥੋੜਾ ਸਮੇਂ ਥੋੜਾ ਹੀ ਖਾਵੈ। ਮੈਂ ਆਪਣੇ ਚਾਚਾ ਜੀ ਨੂੰ, ਆਪਣੇ ਉਸਤਾਦ ਨੂੰ ਪੁੱਛਿਆ ਵੀ ਮਹਾਂਪੁਰਸ਼ੋ, ਖਾਣਾ ਗੁਰੂ ਘਰ ਵਿੱਚੋਂ ਤੇ ਗੁਰੂ ਗੋਬਿੰਦ ਸਿੰਘ ਤੇ ਭਾਈ ਗੁਰਦਾਸ ਨੇ ਸੌਣ ਤੇ ਖਾਣ ਤੇ ਇਤਰਾਜ਼ ਕਿਉਂ ਕੀਤਾ? ਉਹ ਕਹਿੰਦੇ ਥੋੜਾ ਖਾ ਥੋੜਾ ਸੌਂ। ਦਸਮ ਪਾਤਸ਼ਾਹ ਵੀ ਇਹੋ ਗੱਲ ਕਹਿੰਦੇ ਨੇ। ਉਹ ਮੈਨੂੰ ਕਹਿਣ ਲੱਗੇ, ਪੁੱਤਰ, ਉਹਨਾਂ ਨੇ ਪੰਕਤੀ ਪੜ੍ਹੀ, ਮੈਨੂੰ ਅੱਜ ਵੀ ਉਹ ਯਾਦ ਹੈ, ਬੈਸ ਤੇ 12 ਚਲਤੇ 18, ਸੋਵਤ ਚਾਲੇ 30, ਮੈਥਨ ਕਰਤੇ 64 ਚਲਸੇ, ਕਿਉ ਨਾ ਭਜੇ ਜਗਦੀਸ਼। ਇਹਦਾ ਅਰਥ ਕੀ ਹੈ? ਇਹ ਕਿਸੇ ਕੋਲ ਜਾਣ ਦੀ ਲੋੜ ਨਹੀਂ, ਤੁਸੀਂ ਸਾਰੇ ਆਪੋ ਆਪਣਾ ਤਜਰਬਾ ਕਰ ਸਕਦੇ ਹੋ। ਆਪਾਂ ਬੈਠੇ ਆ ਨਾ, ਤੇ ਆਪਣੇ 12 ਸਵਾਸ ਚੱਲਦੇ ਨੇ, 12। ਜਦੋਂ ਆਪਾਂ ਸੌਂ ਜਾਵਾਂਗੇ, ਉਦੋਂ ਆਪਣੇ ਧੀ ਪੁੱਤ ਕਿਸੇ ਦੀ ਡਿਊਟੀ ਲਾਇਆ ਵੀ ਮੈਂ ਸੁੱਤਾ ਤੇ ਮੇਰੇ ਸਵਾਸ ਗਿਣੀ ਚੱਲੀ, ਉਦੋਂ 30 ਚੱਲਦੇ ਨੇ ਓਨੇ ਟਾਈਮ 'ਚ। ਮੰਨ ਲਓ ਵੀ ਆਪਣੇ 2 ਮਿੰਟ ਵਿੱਚ 12 ਸਵਾਸ ਚੱਲੇ ਨੇ ਬੈਠਿਆਂ, ਤੇ ਸੁੱਤਿਆਂ 2 ਮਿੰਟ ਵਿੱਚ ਸਾਡੇ 30 ਸਵਾਸ ਚੱਲਣਗੇ।
ਤੇ ਜਦੋਂ ਸਾਡੇ ਅੰਦਰ ਗੰਦੀ ਸੋਚ ਆ ਜਾਂਦੀ, ਸਾਡੇ ਤੇ ਕਾਮ ਕ੍ਰੋਧ ਦਾ ਪ੍ਰਭਾਵ ਪੈ ਜਾਂਦਾ ਨਾ, ਜਿਹਨੂੰ ਕਹਿੰਦੇ ਕਾਮ ਕ੍ਰੋਧ ਕਾਇਆ ਕੋ ਗਾਲੇ ਜੋ ਕੰਚਨ ਸੁਹਾਗਾ ਢਾਲੇ, ਉਦੋਂ ਸਾਡੇ ਸਵਾਸਾਂ ਦੀ ਗਿਣਤੀ ਇੰਨੀ ਤੇਜ਼ ਹੋ ਜਾਂਦੀ ਹੈ ਕਿ ਬੰਦੇ ਦੇ 60 ਸਵਾਸ ਓਨੇ ਟਾਈਮ ਜਾਂਦੇ ਨੇ। ਮੰਨ ਲਓ ਵੀ ਹੁਣ ਆਪਾਂ ਬੈਠੇ ਹਾਂ ਤੇ ਆਪਣੇ 12 ਸਵਾਸ ਚੱਲਦੇ ਨੇ। ਜਦੋਂ ਸਾਨੂੰ ਗੁੱਸਾ ਆਇਆ ਹੋਵੇ ਜਾਂ ਸਾਡੀ ਬੁੱਧੀ ਤੇ ਕਾਮ ਦਾ ਪ੍ਰਭਾਵ ਪਿਆ ਹੋਵੇ, ਅਸੀਂ ਅੰਨ੍ਹੇ ਹੋਈਏ ਵਿਕਾਰ ਵਿੱਚ, ਸਾਡੇ 60 ਸਵਾਸ ਜਾਂਦੇ ਨੇ। ਇਸ ਕਰਕੇ ਸਾਡੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਾਡੇ ਮਾਲਕ ਨੇ ਆਖਿਆ, ਪੁੱਤਰਾ ਅਲਪਹਾਰ ਸੁਲਪ ਸੀ ਨਿੰਦਰਾ, ਦਇਆ ਛਿਮਾ ਧਨ ਪ੍ਰੀਤ, ਸੀਲ ਸੰਤੋਖ ਸਦਾ ਨਿਰਭੈਵੋ, ਹਵੇ ਵੋ ਤ੍ਰਿਗੁਣ ਅਤੀਤ। ਇਹਨਾਂ ਤੋਂ ਬਚਣ ਦਾ ਯਤਨ ਕਰ। ਭਾਈ ਸਾਹਿਬ ਭਾਈ ਮਰਦਾਨਾ ਜੀ ਨੇ ਹੀਰਾ ਲੈ ਲਿਆ ਤੇ ਮਨ 'ਚ ਵਿਚਾਰ ਕੀਤੀ, ਮਨਾ ਵੇਖੀਏ ਤਾਂ ਸਹੀ ਵੀ ਇਹ ਕਿੰਨੀ ਕੁ ਦੀ ਚੀਜ਼ ਹੈ। ਮੈਂ ਵਾਰ-ਵਾਰ ਬੇਨਤੀ ਕਰ ਰਿਹਾ, ਭਾਈ ਮਰਦਾਨਾ ਸਾਡੇ ਵਰਗਾ ਕਾਹਲਾ ਨਹੀਂ, ਆਪਾਂ ਤਾਂ ਕਾਹਲੇ ਬੜੇ ਆ। ਤੁਸੀਂ ਹੱਸ ਪਓਗੇ, ਇੱਕ ਬੀਬੀ ਮੈਨੂੰ ਦਰਬਾਰ ਸਾਹਿਬ ਮੈਂ ਆਇਆ ਤੇ ਲੱਗਣ ਲੱਗਾ ਕਿ ਨੌਜਵਾਨ ਬੀਬੀ ਕੋਈ 30 ਸਾਲ ਦੀ ਹੋਵੇਗੀ, ਤੇ ਕਹਿੰਦੀ ਬਾਬਾ ਜੀ ਇੰਨੀ ਬਾਣੀ ਪੜ੍ਹੀਏ ਤੇ ਕੀ ਮਿਲੇਗਾ? ਮੈਨੂੰ ਆਮ ਤਾਂ ਤਕਰੀਬਨ ਗੁੱਸਾ, ਅੱਠੇ ਪਹਿਰ ਗੁੱਸਾ ਆਇਆ ਹੀ ਰਹਿੰਦਾ ਹੈ, ਲੇਕਿਨ ਮੈਂ ਹੱਸ ਪਿਆ ਵੀ ਵੇਖੋ ਅਜੇ ਬਾਣੀ ਪੜ੍ਹੀ ਨਹੀਂ, ਠੇਕਾ ਪਹਿਲਾਂ ਮੰਗਦੀ ਵੀ ਮੈਂ ਕਿੱਲਾ ਤੈਨੂੰ ਦਿਆਂਗੀ ਆਪਣੇ ਠੇਕੇ ਤੇ, ਤੇ 50,000 ਪਹਿਲਾਂ ਮੈਨੂੰ ਫੜਾ ਦੇ। ਗੁਰਮੁਖੋ, ਮੈਂ ਹਰ ਰੋਜ਼ ਥਾਂ ਥਾਂ ਤੇ ਬੋਲਦਾ, ਪਾਠ ਕਰਦਿਆਂ ਗਿਣਤੀ ਨਾ ਕਰਿਆ ਕਰੋ, ਪਾਠ ਕਰਦਿਆਂ ਕੁਝ ਮੰਗਿਆ ਨਾ ਕਰੋ। ਪਾਠਾਂ ਦੀ ਗਿਣਤੀ ਕਰ ਲਾਂਗੇ, ਪਾਪਾਂ ਦੀ ਗਿਣਤੀ ਕੌਣ ਕਰੇਗਾ? ਆਪਾਂ ਪਾਠ ਤਾਂ ਕਰ ਲਏ ਵੀ ਬਾਬਾ ਜੀ ਇੰਨੇ ਪਾਠ ਕੀਤੇ ਤੇ ਕੀ ਮਿਲੇਗਾ। ਉਹ ਪਿਆਰਿਓ, ਪਾਠਾਂ ਦੀ ਗਿਣਤੀ ਤਾਂ ਕਰ ਲਈ, ਪਾਪਾਂ ਦੀ ਗਿਣਤੀ ਕੌਣ ਕਰੇਗਾ? ਇਹਦਾ ਇੱਕੋ ਇੱਕ ਤਰੀਕਾ ਜੇ, ਇਹਦੇ ਅੱਗੇ ਹੱਥ ਜੋੜ ਕੇ ਆਖੋ, ਪਾਤਸ਼ਾਹ ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੇ ਬਿਖਾਹੀ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਿਆਰਾ ਸੋ ਪ੍ਰੀਤ ਲਗਾਈ। ਇੱਕ ਉਤਮ ਪੰਥ ਸੁਣਿਓ ਗੁਰ ਸੰਗਤ, ਤੇ ਮਲੰਜਮ ਤਰਾਸ ਮਿਟਾਈ। ਇੱਕ ਅਰਦਾਸ ਭਾੜ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਣਾਈ। ਮੇਰੇ ਔਗਣ ਨਾ ਵੇਖੀਂ, ਮੈਂ ਔਗਣਾਂ ਨਾਲ ਭਰਿਆ ਪਿਆ ਈ, ਪਰ ਮੇਰੇ ਤੇ ਕਿਰਪਾ ਕਰੀਂ, ਮੈਨੂੰ ਆਪਣੇ ਚਰਨਾਂ 'ਚ ਰੱਖੀਂ। ਤੁਸੀਂ ਕਹੋਗੇ ਵੀ ਗਿਆਨੀ ਜੀ ਚਰਨਾਂ 'ਚ ਕੀ ਹੋ ਜਾਏ, ਬੰਦਾ ਬਚੇਗਾ ਕਿਵੇਂ? ਇਹਦਾ ਬੜਾ ਸਿੱਧਾ ਜਿਹਾ ਜਵਾਬ ਹੈ। ਤੁਸੀਂ ਪਿੰਡਾਂ ਵਾਲੇ ਹੋ, ਮੈਂ ਵੀ ਪੇਂਡੂ ਹਾਂ। ਸਾਡੀਆਂ ਬੀਬੀਆਂ ਭੈਣਾਂ ਚੱਕੀ ਗੇੜਦੀਆਂ ਨੇ, ਚੱਕੀ।
ਉਹਨਾਂ ਨੇ ਮਣ ਪੱਕੇ ਦਾਣੇ ਭਾਵੇਂ ਪੀਸ ਲਏ, ਪਰ ਜਿਹੜਾ ਦਾਣਾ ਚੱਕੀ ਦੀ ਕਿੱਲੀ ਨਾਲ ਲੱਗਾ ਰਹੇਗਾ, ਉਹ ਪੀਸਿਆ ਨਹੀਂ ਜਾਂਦਾ। ਹੁਣ ਤਾਂ ਚੱਕੀਆਂ ਨਾ ਕੋਈ ਪੀਸਦਾ ਤੇ ਨਾ ਕਿਸੇ ਦੇ ਘਰ ਚੱਕੀਆਂ, ਇਸ ਕਰਕੇ ਬੀਬੀਆਂ ਨੂੰ ਪਤਾ ਹੀ ਨਹੀਂ ਚੱਲਣਾ ਗੱਲ ਦਾ। ਅੱਗੇ ਬੀਬੀਆਂ ਭੈਣਾਂ ਇਹ ਚੱਕੀ ਨਾਲ ਆਟਾ ਪੀਂਹਦੀਆਂ ਸਨ। ਮੈਂ ਆਪਣੇ ਘਰ ਚੱਕੀ ਵੇਖੀ ਨਿੱਕੀ। ਉਹ ਚੱਕੀ ਨਾਲ ਦਾਣੇ ਉੱਪਰੋਂ ਪਾਈ ਜਾਣੇ, ਆਟਾ ਪੀਸ ਪੀਸ ਕੇ ਬਾਹਰ ਡਿੱਗੀ ਜਾਣਾ। ਲੇਕਿਨ ਜਿਹੜਾ ਦਾਣਾ ਚੱਕੀ ਦੀ ਕਿੱਲੀ ਨਾਲ ਲੱਗ ਜਾਏ, ਭਾਵੇਂ ਮਹੀਨਾ ਰਵੇ, ਉਹ ਪੀਸਿਆ ਨਹੀਂ ਜਾਂਦਾ। ਇਸੇ ਤਰ੍ਹਾਂ ਗੁਰਮੁਖੋ, ਗੁਰੂ ਦੇ ਚਰਨ ਉਸ ਚੱਕੀ ਦੀ ਕਿੱਲੀ ਵਰਗੇ ਨੇ, ਜਿਹੜਾ ਇਹਦੇ ਨਾਲ ਜੁੜ ਗਿਆ ਨਾ, ਉਹਨੂੰ ਵਿਕਾਰ ਤੇ ਹੰਕਾਰ ਦੀ ਪੁੜ ਪੀਸ ਨਹੀਂ ਸਕਦੇ।